ਸਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਦੂਜੈ ਭਾਇ ਅਤਿ ਦੁਖ ਲਗਾ, ਮਰ ਜੰਮੈ ਆਵੈ ਜਾਏ। ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਵਡਹੰਸ ਦੇ ਵਿੱਚ। ਵਾਰ ਦੀ 15ਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 591 ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਬਿਨ ਸਤਿਗੁਰ ਸੇਵੇ ਜਗਤ ਮੁਆ, ਬਿਰਥਾ ਜਨਮ ਗਵਾਏ। ਬਿਨ ਸਤਿਗੁਰ ਸੇਵੇ ਜਗਤ ਮੁਆ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਤੋਂ ਬਗੈਰ ਭਾਈ ਸਾਰਾ ਜਗਤ ਹੀ ਮਾਨੋ ਮਰਿਆ ਹੋਇਆ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ, ਬਿਰਥਾ ਜਨਮ ਗਵਾਏ, ਅਰਥਾਤ ਕਿ ਸਾਰੇ ਸੰਸਾਰ ਅਥਵਾ ਸੰਸਾਰੀ ਜੀਵਾਂ ਨੇ ਆਪਣਾ ਅਮੋਲਕ ਮਨੁੱਖਾ ਜਨਮ ਮਾਨੋ ਵਿਅਰਥ ਹੀ ਐਵੇਂ ਵਾਫਰ ਵਾਧੂ ਜਾਂ ਫਜ਼ੂਲ ਹੀ ਗਵਾਇਆ ਹੈ। ਕਹਿੰਦੇ, ਦੂਜੈ ਭਾਇ ਅਤਿ ਦੁਖ ਲਗਾ, ਮਰ ਜੰਮੈ ਆਵੈ ਜਾਏ। ਦੂਜੈ ਭਾਇ ਅਤਿ ਦੁਖ ਲਗਾ, ਤੇ ਦੂਜ ਭਾਵ ਦੇ ਵਿੱਚ ਗਲਤਾਨ ਹੋਏ ਲੋਕਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ। ਅਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ, ਮਰ ਜੰਮੈ ਆਵੈ ਜਾਏ, ਜਿਹੜੇ ਸੰਸਾਰੀ ਲੋਕ ਨੇ ਮਰਦੇ ਜੰਮਦੇ ਰਹਿੰਦੇ ਨੇ, ਆਉਂਦੇ ਜਾਂਦੇ ਰਹਿੰਦੇ ਹਨ। ਕਹਿੰਦੇ, ਵਿਸ਼ਟਾ ਅੰਦਰ ਵਾਸ ਹੈ, ਫਿਰ ਫਿਰ ਜੂਨੀ ਪਾਏ। ਨਾਨਕ ਬਿਨ ਨਾਵੈ ਜਮ ਮਾਰਸੀ, ਅੰਤ ਗਿਆ ਪਛੁਤਾਏ। ਵਿਸ਼ਟਾ ਅੰਦਰ ਵਾਸ ਹੈ, ਅਰਥਾਤ ਕਿ ਉਹਨਾਂ ਸੰਸਾਰੀ ਜੀਵਾਂ ਦਾ ਵਿਸ਼ਟਾ ਅਥਵਾ ਗੰਦਗੀ ਦੇ ਵਿੱਚ ਵਸੇਬਾ ਹੁੰਦਾ ਹੈ, ਵਾਸਾ ਹੁੰਦਾ ਹੈ। ਔਰ ਮਹਾਰਾਜ ਕਹਿੰਦੇ, ਫਿਰ ਫਿਰ ਜੂਨੀ ਪਾਏ, ਅਰਥਾਤ ਕਿ ਉਹਨਾਂ ਨੂੰ ਦੁਬਾਰਾ ਦੁਬਾਰਾ ਜੂਨੀਆਂ ਦੇ ਵਿੱਚ ਪਾਇਆ ਜਾਂਦਾ ਹੈ। ਕਹਿੰਦੇ, ਨਾਨਕ ਬਿਨ ਨਾਵੈ ਜਮ ਮਾਰਸੀ, ਅੰਤ ਗਿਆ ਪਛੁਤਾਏ। ਨਾਨਕ ਬਿਨ ਨਾਵੈ ਜਮ ਮਾਰਸੀ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਨਾਮ ਤੋਂ ਬਗੈਰ, ਨਾਮ ਤੋਂ ਵਿਰਵੇ ਵਾਂਝੇ, ਊਣੇ ਜਾਂ ਸੱਖਣੇ ਹੋਣ ਦੇ ਨਾਤੇ ਉਹਨਾਂ ਨੂੰ ਜਮਦੂਤ ਮਹਾਰਾਜ ਕਹਿੰਦੇ ਇੱਕ ਦਿਨ ਜ਼ਰੂਰ ਮਾਰੇਗਾ। ਅਤੇ ਅੰਤ ਗਿਆ ਪਛੁਤਾਏ, ਅੰਤ ਸਮੇਂ ਪਰਲੋਕ ਦੇ ਵਿੱਚ ਗਿਆ ਹੋਇਆ ਜੀਵ ਮਹਾਰਾਜ ਕਹਿੰਦੇ ਬਹੁਤ ਪਛਤਾਵੇਗਾ, ਬੜਾ ਝੂਰੇਗਾ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਇਸ ਜਗ ਮਹਿ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ।
ਸਭ ਘਟ ਭੋਗਵੈ ਅਲਿਪਤ ਰਹੈ ਅਲਖ ਨ ਲਖਣਾ ਜਾਈ। ਇਸ ਜਗ ਮਹਿ ਪੁਰਖ ਏਕ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਈ ਇਸ ਜਗਤ ਦੇ ਵਿੱਚ, ਵਿਸ਼ਵ ਜਾਂ ਸੰਸਾਰ ਦੇ ਵਿੱਚ ਪੁਰਖ ਤਾਂ ਕੇਵਲ ਇੱਕੋ ਹੀ ਹੈ, ਅਕਾਲ ਪੁਰਖ ਵਾਹਿਗੁਰੂ। ਰਹੀ ਗੱਲ ਹੋਰ ਸਾਰੀ ਸ੍ਰਿਸ਼ਟੀ ਦੀ, ਮਹਾਰਾਜ ਕਹਿੰਦੇ ਹੋਰ ਸਗਲੀ ਨਾਰ ਸਬਾਈ, ਤੇ ਹੋਰ ਸਾਰੀ ਪ੍ਰਕਿਰਤੀ ਦੇ ਜਿੰਨੇ ਵੀ ਜੀਵ ਨੇ ਨਾ, ਮਹਾਰਾਜ ਕਹਿੰਦੇ ਉਹ ਮਾਨੋ ਸਾਰੀਆਂ ਨਾਰਾਂ ਹੀ ਨੇ, ਇਸਤਰੀਆਂ ਹੀ ਨੇ, ਪਤਨੀਆਂ ਹੀ ਨੇ ਅਕਾਲ ਪੁਰਖ ਵਾਹਿਗੁਰੂ ਰੂਪੀ ਪਤੀ ਦੀਆਂ। ਸੋ ਮਹਾਰਾਜ ਕਹਿੰਦੇ ਸਭ ਘਟ ਭੋਗਵੈ ਅਲਿਪਤ ਰਹੈ ਅਲਖ ਨ ਲਖਣਾ ਜਾਈ। ਤੇ ਇਸ ਤਰੀਕੇ ਦੇ ਨਾਲ ਉਹ ਅਕਾਲ ਪੁਰਖ ਵਾਹਿਗੁਰੂ ਰੂਪੀ ਪਤੀ ਸਾਰੇ ਸਰੀਰਾਂ ਰੂਪੀ ਘੜਿਆਂ ਅਥਵਾ ਹਿਰਦਿਆਂ ਨੂੰ ਭੋਗਦਾ ਹੋਇਆ ਵੀ ਅਲਿਪਤ ਰਹਿੰਦਾ, ਨਿਰਲੇਪ ਰਹਿੰਦਾ ਹੈ, ਉਸ ਨੂੰ ਕੋਈ ਲੇਪ ਨਹੀਂ ਲੱਗਦੇ। ਮਹਾਰਾਜ ਕਹਿੰਦੇ ਅਲਖ ਨਾ ਲਖਣਾ ਜਾਈ, ਉਂਝ ਉਹ ਅਦ੍ਰਿਸ਼ਟ ਹੈ। ਮਹਾਰਾਜ ਕਹਿੰਦੇ ਅਦਿੱਖ ਹੈ, ਅਲੱਖ ਹੈ, ਉਸ ਨੂੰ ਭਾਈ ਲਖਿਆ ਨਹੀਂ ਜਾ ਸਕਦਾ, ਇਹਨਾਂ ਅੱਖਾਂ ਦੇ ਨਾਲ ਉਸ ਨੂੰ ਵੇਖਿਆ ਨਹੀਂ ਜਾਂਦਾ। ਕਹਿੰਦੇ ਪੂਰੈ ਗੁਰ ਵੇਖਾਲਿਆ ਸਬਦੇ ਸੋਝੀ ਪਾਈ। ਪੂਰੈ ਗੁਰ ਵੇਖਾਲਿਆ, ਪੂਰੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹਰੀ ਪਰਮੇਸ਼ਰ ਸੁਰਤੀ ਦੇ ਨੇਤਰਾਂ ਦੇ ਨਾਲ ਵਿਖਾਲਣਾ ਕੀਤਾ ਹੈ। ਕਿਵੇਂ? ਮਹਾਰਾਜ ਕਹਿੰਦੇ ਸਬਦੇ ਸੋਝੀ ਪਾਈ, ਗੁਰੂ ਮਹਾਰਾਜ ਜੀਆਂ ਨੇ ਆਪਣੇ ਸ਼ਬਦ ਦੁਆਰਾ ਸੋਝੀ ਪਾਈ ਆ ਗੁਰਮੁਖਾਂ ਦੇ ਅੰਦਰ, ਉਹਨਾਂ ਨੂੰ ਗੁਰਮਤਿ ਬਖਸ਼ੀ ਹੈ, ਮਤ ਬੁੱਧ ਬਖਸ਼ੀ ਹੈ। ਕਹਿੰਦੇ ਪੁਰਖੈ ਸੇਵਹਿ ਸੇ ਪੁਰਖ ਹੋਵਹਿ ਜਿਨੀ ਹਉਮੈ ਸ਼ਬਦ ਜਲਾਈ। ਤੇ ਉਹ ਗੁਰਮੁਖ ਗੁਰੂ ਪਿਆਰੇ ਪੁਰਖ ਹੋ ਨਿਬੜਦੇ ਨੇ ਜਿਹੜੇ ਪੁਰਖ ਦੀ ਸੇਵਾ ਕਰਦੇ ਨੇ, ਭਾਵ ਕਿ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਜਾਂ ਸੇਵਾ ਸਿਮਰਨ ਕਰਦੇ ਹਨ, ਉਹਦਾ ਰੂਪ ਹੀ ਹੋ ਨਿਬੜਦੇ ਹਨ। ਕਿਹੜੇ? ਕਹਿੰਦੇ ਜਿਨੀ ਹਉਮੈ ਸ਼ਬਦ ਜਲਾਈ, ਜਿਨ੍ਹਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਸਦਕਾ ਆਪਣੇ ਅੰਦਰ ਦੀ ਹਉਮੈ ਅਰਥਾਤ ਹੰਗਤਾ ਮਮਤਾ ਨੂੰ ਜਲਾ ਦਿੱਤਾ, ਲੋਹ ਦਿੱਤਾ, ਸਾੜ ਦਿੱਤਾ। ਮਹਾਰਾਜ ਕਹਿੰਦੇ ਤਿਸ ਕਾ ਸਰੀਕ ਕੋ ਨਹੀਂ, ਨਾ ਕੋ ਕੰਟਕ ਵੈਰਾਈ। ਤਿਸ ਕਾ ਸਰੀਕ ਕੋ ਨਹੀਂ, ਮਹਾਰਾਜ ਕਹਿੰਦੇ ਉਹਦੇ ਬਰਾਬਰ ਦੀ ਸ਼ਕਤੀ ਕੋਈ ਨਹੀਂ ਹੈ, ਅਤੇ ਨਾ ਹੀ ਉਸ ਨੂੰ ਦੁੱਖ ਦੇਣੇ ਵਾਲਾ ਕੋਈ ਕੰਟਕ ਅਰਥਾਤ ਕੰਡੇ ਵਰਗਾ ਦੁਖਦਾਈ ਜਾਂ ਵੈਰੀ ਵਗੈਰਾ ਹੀ ਹੈ। ਕਹਿੰਦੇ ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਨਾ ਆਵੈ ਨਾ ਜਾਈ। ਨਿਹਚਲ ਰਾਜ ਹੈ ਸਦਾ ਤਿਸ ਕੇਰਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਰਾਜ ਸਦਾ ਹੀ ਨਿਹਚਲ ਹੈ।
ਅਟੱਲ, ਅਹਿੱਲ ਜਾਂ ਅਡੋਲ ਹੈ, ਉਹ ਵੋਟਾਂ ਦੇ ਨਾਲ ਬਦਲਦਾ ਨਹੀਂ। ਮਹਾਰਾਜ ਕਹਿੰਦੇ ਨਾ ਆਵੈ ਨਾ ਜਾਈ, ਤੇ ਉਹ ਅਕਾਲ ਪੁਰਖ ਵਾਹਿਗੁਰੂ ਨਾ ਤੇ ਭਾਈ ਕਿਤੇ ਆਉਂਦਾ ਹੀ ਆ ਤੇ ਨਾ ਕਿਤੇ ਜਾਂਦਾ ਹੀ ਹੈ। ਕਹਿਣ ਤੋਂ ਭਾਵ ਵਿਆਪਕ ਹੈ। ਆਵੇ ਤੇ ਤਾਂ ਜਿੱਥੇ ਆਉਣਾ, ਜੇ ਉੱਥੇ ਪਹਿਲਾਂ ਨਾ ਹੋਵੇ, ਜਾਵੇ ਤਾਂ ਜਿੱਥੇ ਜਾਣਾ ਹੈ। ਮਹਾਰਾਜ ਕਹਿੰਦੇ ਜੇ ਉੱਥੇ ਪਹਿਲਾਂ ਨਾ ਹੋਵੇ, ਉਹ ਭਰਪੂਰ ਹੈ, ਭਰਪੂਰ ਹੀ ਰਹਿੰਦਾ ਹੈ। ਸੋ ਮਹਾਰਾਜ ਕਹਿੰਦੇ ਅਨਦਿਨ ਸੇਵਕ ਸੇਵਾ ਕਰੇ ਹਰ ਸੱਚੇ ਕੇ ਗੁਣ ਗਾਈ। ਤੇ ਰਾਤ ਦਿਨ ਗੁਰਮੁਖਾਂ ਗੁਰੂ ਪਿਆਰਿਆਂ ਰੂਪੀ ਸੇਵਕ ਉਹਦੀ ਸੇਵਾ ਅਥਵਾ ਸਿਮਰਨ ਕਰਦੇ ਹੀ ਰਹਿੰਦੇ ਹਨ। ਕਿਵੇਂ ਕਰਦੇ ਨੇ ਉਹਦੀ ਸੇਵਾ? ਹਰ ਸੱਚੇ ਕੇ ਗੁਣ ਗਾਈ। ਉਹ ਸੱਚੇ ਹਰੀ ਪਰਮੇਸ਼ਰ ਦੇ ਗੁਣਾਂ ਨੂੰ ਗਾ ਕੇ ਉਹਦੀ ਸੇਵਾ ਕਰਦੇ ਨੇ ਰਾਤ ਦਿਨ ਅਖੰਡ ਰੂਪ ਦੇ ਵਿੱਚ। ਕਹਿੰਦੇ ਨਾਨਕ ਵੇਖ ਵਿਗਸਿਆ ਹਰ ਸੱਚੇ ਕੀ ਵਡਿਆਈ। ਨਾਨਕ ਵੇਖ ਵਿਗਸਿਆ, ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਅਸੀਂ ਵੇਖ ਕੇ ਬਹੁਤ ਵਿਗਸੇ ਹਾਂ, ਬੜੇ ਖੁਸ਼ ਹੋਏ ਹਾਂ, ਬੜੇ ਖਿੜੇ ਹਾਂ, ਬੜੇ ਮੌਲੇ ਹਾਂ। ਕੀ ਵੇਖ ਕੇ? ਹਰ ਸੱਚੇ ਕੀ ਵਡਿਆਈ, ਉਹ ਸੱਚੇ ਹਰੀ ਪਰਮੇਸ਼ਰ ਦੀ ਵਡਿਆਈ ਵੇਖ ਕੇ ਅਸੀਂ ਬਹੁਤ ਵਿਗਸੇ ਹਾਂ, ਬੜਾ ਖੁਸ਼ ਹੋਏ ਹਾਂ। ਸੋ ਵਾਰ ਦੀ 15ਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ। ਪੌੜੀ। ਜਿਨ ਕੈ ਹਰ ਨਾਮ ਵਸਿਆ ਸਦ ਹਿਰਦੈ, ਹਰ ਨਾਮੋ ਤਿਨ ਕਉ ਰਖਣਹਾਰਾ। ਹਰ ਨਾਮ ਪਿਤਾ ਹਰ ਨਾਮੋ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਜਿਨ ਕੈ ਹਰ ਨਾਮ ਵਸਿਆ ਸਦ ਹਿਰਦੈ, ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਹਿਰਦੇ ਦੇ ਵਿੱਚ ਸਦਾ ਲਈ ਉਸ ਹਰੀ ਪਰਮੇਸ਼ਰ ਦਾ ਨਾਮ ਵਸਿਆ ਹੈ। ਮਹਾਰਾਜ ਕਹਿੰਦੇ ਹਰ ਨਾਮੋ ਤਿਨ ਕਉ ਰਖਣਹਾਰਾ, ਤੇ ਹਰੀ ਪਰਮੇਸ਼ਰ ਦਾ ਨਾਮ ਹੀ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਰੱਖਣਹਾਰਾ ਹੈ, ਉਹਨਾਂ ਦਾ ਰਖਵਾਲਾ ਹੈ, ਉਹਨਾਂ ਨੂੰ ਰੱਖਣ ਦੇ ਸਮਰੱਥ ਹੈ। ਕਹਿੰਦੇ ਹਰ ਨਾਮ ਪਿਤਾ ਹਰ ਨਾਮੋ ਮਾਤਾ, ਹਰ ਨਾਮ ਸਖਾਈ ਮਿੱਤਰ ਹਮਾਰਾ। ਹਰ ਨਾਮ ਪਿਤਾ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਹਰੀ ਪਰਮੇਸ਼ਰ ਦਾ ਨਾਮ ਹੀ ਭਾਈ ਸਾਡਾ ਪਿਤਾ ਹੈ। ਹਰ ਨਾਮੋ ਮਾਤਾ, ਅਰਥਾਤ ਕਿ ਉਸ ਹਰੀ ਪਰਮੇਸ਼ਰ ਦਾ ਨਾਮ ਹੀ ਸਾਡੀ ਮਾਤਾ ਹੈ। ਹਰ ਨਾਮ ਸਖਾਈ ਮਿੱਤਰ ਹਮਾਰਾ, ਤੇ ਉਸ ਹਰੀ ਪਰਮੇਸ਼ਰ ਦਾ ਨਾਮ ਹੀ ਸਾਡਾ ਸਖਾ ਸੋਦਰਾ ਤੇ ਸਾਡਾ ਮਿੱਤਰ ਹੈ। ਕਹਿੰਦੇ ਹਰ ਨਾਵੈ ਨਾਲ ਗੱਲਾਂ, ਹਰ ਨਾਵੈ ਨਾਲ ਮਸਲਤ, ਹਰ ਨਾਮ ਹਮਾਰੀ ਕਰਦਾ ਨਿਤ ਸਾਰਾ।
ਹਰਿ ਨਾਵੈ ਨਾਲ ਗੱਲਾਂ, ਉਹ ਹਰੀ ਪਰਮੇਸ਼ਰ ਦੇ ਨਾਮ ਨਾਲ ਹੀ ਅਸੀਂ ਗੱਲਾਂ ਕਰਦੇ ਹਾਂ ਭਾਈ। ਹਰਿ ਨਾਵੈ ਨਾਲ ਮਸਲਤ, ਤੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨਾਲ ਹੀ ਅਸੀਂ ਮਸਲਤ ਭਾਵ ਕਿ ਸਲਾਹ ਮਸ਼ਵਰਾ ਕਰਦੇ ਹਾਂ। ਮਹਾਰਾਜ ਕਹਿੰਦੇ, ਹਰਿ ਨਾਮ ਹਮਾਰੀ ਕਰਦਾ ਨਿਤ ਸਾਰਾ, ਤੇ ਉਸ ਹਰੀ ਪਰਮੇਸ਼ਰ ਦਾ ਨਾਮ ਹੀ ਨਿਤ ਸਾਡੀ ਸਾਰ ਲੈਂਦਾ ਹੈ, ਸਾਡੀ ਖਬਰ ਲੈਂਦਾ ਹੈ। ਕਹਿੰਦੇ, ਹਰਿ ਨਾਮ ਹਮਾਰੀ ਸੰਗਤ ਅਤਿ ਪਿਆਰੀ, ਹਰਿ ਨਾਮ ਕੁਲ ਹਰਿ ਨਾਮ ਪਰਵਾਰਾ। ਹਰਿ ਨਾਮ ਹਮਾਰੀ ਸੰਗਤ ਅਤਿ ਪਿਆਰੀ, ਤੇ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਸਾਡੀ ਬਹੁਤ ਪਿਆਰੀ ਸੰਗਤ ਹੈ। ਹਰਿ ਨਾਮ ਕੁਲ ਹਰਿ ਨਾਮ ਪਰਵਾਰਾ, ਤੇ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਸਾਡੀ ਕੁਲ ਹੈ। ਮਹਾਰਾਜ ਕਹਿੰਦੇ ਜੱਦ ਹੈ, ਤੇ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਸਾਡਾ ਪਰਿਵਾਰ ਜਾਂ ਕੁਟੰਬ ਕਬੀਲਾ ਹੈ। ਕਹਿੰਦੇ, ਜਨ ਨਾਨਕ ਕਉ ਹਰਿ ਨਾਮ ਹਰਿ ਗੁਰ ਦੀਆ, ਹਰਿ ਹਲਤ ਪਲਤ ਸਦਾ ਕਰੇ ਨਿਸਤਾਰਾ। ਜਨ ਨਾਨਕ ਕਉ ਹਰਿ ਨਾਮ ਹਰਿ ਗੁਰ ਦੀਆ। ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਸਾਨੂੰ ਹਰੀ ਗੁਰੂ ਜੀ ਨੇ, ਭਾਵ ਗੁਰੂ ਪਰਮੇਸ਼ਰ ਜੀ ਨੇ ਉਸ ਹਰੀ ਪਰਮੇਸ਼ਰ ਜੀ ਦਾ ਨਾਮ ਦੇਣਾ ਕੀਤਾ ਹੈ। ਅਤੇ ਮਹਾਰਾਜ ਕਹਿੰਦੇ, ਹਰ ਹਲਤ ਪਲਤ ਸਦਾ ਕਰੇ ਨਿਸਤਾਰਾ, ਅਰਥਾਤ ਕਿ ਉਹ ਹਰੀ ਪਰਮੇਸ਼ਰ ਹੀ ਸਾਡਾ ਹਲਤ ਭਾਵ ਕਿ ਇਸ ਲੋਕ ਦੇ ਵਿੱਚ ਵੀ ਅਤੇ ਪਲਤ ਭਾਵ ਪਰਲੋਕ ਦੇ ਵਿੱਚ ਵੀ ਸਦਾ ਹੀ ਨਿਸਤਾਰਾ ਕਰਦਾ ਹੈ, ਪਾਰ ਉਤਾਰਾ ਕਰਦਾ ਹੈ। ਮਹਾਰਾਜ ਕਹਿੰਦੇ, ਹਰ ਨਾਮ ਹਮਾਰੀ ਸੰਗਤ ਅਤਿ ਪਿਆਰੀ, ਹਰ ਨਾਮ ਕੁਲ ਹਰ ਨਾਮ ਪਰਵਾਰਾ। ਜਨ ਨਾਨਕ ਕਉ ਹਰ ਨਾਮ ਹਰ ਗੁਰ ਦੀਆ, ਹਰ ਹਲਤ ਪਲਤ ਸਦਾ ਕਰੇ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।